ਨਤੀਓ ਮੈਂ ਜੁਮਿੰਦਰ ਸਿੰਘ ਉਹ ਰਾਜ ਸੁਪਾ ਪ੍ਰਧਾਨ ਭਾਰਤੀ ਜੀ ਨੇ ਇੱਕ ਤੋਂ ਬਰਾਹਾ 27 ਤਰੀਕ ਨੂੰ ਹਰਿਆਣੇ ਦੀਆਂ ਸੰਯੁਕਤ ਮੋਰਚੇ ਦੀਆਂ ਜਥੇਬੰਦੀਆਂ ਦੀ ਮੀਟਿੰਗ ਨਰਮਾਣੇ ਦੇ ਵਿੱਚ ਹੋਈ ਹੈ ਜਿਦੇ ਵਿੱਚ 4 ਜਨਵਰੀ ਵਾਲੇ ਦਿਨ ਸੰਯੁਕਤ ਮੋਰਚੇ ਦੇ ਦਿਸ ਦੇਸ਼ਾਂਦਰ ਦੇ ਇਸਤੇ ਹਰਿਆਣੇ ਦੇ ਵਿੱਚ ਵੱਡੀ ਮਹਾਪੰਚਾਇਤ ਕੀਤੀ ਜਾ ਰਹੀ ਹੈ ਅਸੀਂ ਸਾਰੇ ਜਿਲ੍ਹਾਂ ਨੂੰ ਤੇ ਸਾਰੀਆਂ ਜਥੇਬੰਦੀਆਂ ਨੂੰ ਪੰਜਾਬ ਵਾਲਿਆਂ ਤੇ ਹਰਿਆਣੇ ਵਾਲਿਆਂ ਨੂੰ ਗੇਤੀ ਕਰ ਦਿਆ ਵੀ ਵੱਧ ਤੋਂ ਵੱਧ ਛੜ ਕੇ ਇੱਥੇ ਮੱਤਵਟਕੀ ਡੰਨੋ ਉੱਤੇ ਪਹੁੰਚਾਓ ਤਾਂ ਕਿ ਰੇਂਧੀਆਂ ਜਿਹੜੀਆਂ ਮੰਗਾਂ ਨੇ ਦਿੱਲੀ ਬੋਰਡ ਤੇ ਦੀਆਂ ਤੇ ਨਵਾਂ ਜਿਹਾ ਡਰਾਫਟ ਆ ਉਹਨੂੰ ਲੈ ਕੇ ਆਪਾਂ ਵੱਡੀ ਮਹਾਪੰਚਾਇਤ ਕਰ ਸਕੀਏ ਕਿਉਂਕਿ ਜਿਹੜਾ ਖਨੌਰੀ ਤੇ ਸੰਗੂ ਬਾਡਰ ਦੇ ਉੱਤੇ ਖਨੌਰੀ ਮੱਤਵਟਕ ਚੱਲਿਆ ਡੱਲਿਆ ਸਾਹਿਬ ਦਾ ਤੇ ਖਨੌਰੀ ਆਏ ਸਾਥੀਆਂ ਨੂੰ ਗਾਂ ਨਹੀਂ ਬਦਨ ਦਿੱਤਾ ਗਿਆ ਉਨ੍ਹਾਂ ਦੇ ਜਮੂਰੀ ਹੱਕ ਨੂੰ ਸਰਕਾਰ ਨੇ ਕੋਤਲਿਆ ਤੇ ਡੱਲੇਵਾਲ ਸਾਹਿਬ ਦੇ ਮੰਗਮਰਤ ਨੂੰ ਸਰਕਾਰਾਂ ਦੰਗੇ ਸਰਕਾਰਾਂ ਨੋਕ ਕਰ ਰਹੀਆਂ ਨੇ ਇਹਨਾਂ ਨੂੰ ਲੈ ਕੇ ਆਪਾਂ ਮਹਾ ਪੰਚਾਇਤ ਇੱਕ ਸੰਯੁਕਤ ਮੋਰਚੇ ਦੇ ਨਾਂ ਦੇਸ਼ਾ ਦੇਸ਼ਾ ਦੇ ਰੇਸਤੇ ਇੱਕ ਟਹਾਨੇ ਜੀ ਕਰ ਰਹੇ ਆ ਤੇ 9 ਜਨਵਰੀ ਵਾਲੇ ਦਿਨ ਸੰਯੁਕਤ ਮੋਰਚੇ ਦੇਸ਼ਾ ਦੇਸ਼ਾ ਦੇ ਰੇਸਤੇ ਹੀ ਇੱਕ ਬਹੁਤ ਵੱਡਾ ਇਕੱਠ ਮੋਕੇ ਦੇ ਵਿੱਚ ਕਰ ਰਹੇ ਆ ਤੇ ਸਾਰੀਆਂ ਜੱਥੇਬੰਦੀਆਂ ਨੂੰ ਬੇਨਤੀ ਹੈ ਵੱਧ ਤੋਂ ਵੱਧ ਜੋਰ ਲਾ ਕੇ ਇਹਨੇ ਪ੍ਰੋਗਰਾਮ ਅੰਦੇਸ਼ੀ ਮੁੜਤ ਕੀਤੀ ਜਾਵੇ। ਬੜਾ ਬਹੁਤ ਮਤਨਵਾਦ